ਦੇਖੋ ਜੀ, ਜਿਹਦੇ ਤੋਂ ਧੁੱਸੀ ਦੀ ਗੱਲ ਕਰਦੇ ਹੋ, ਉਹਦਾ ਤਾਂ ਕੰਮ ਚੱਲ ਰਿਹਾ, ਤੁਹਾਨੂੰ ਪਤਾ ਵੀ ਉਹ ਤਾਂ ਪੱਕਿਆਂ ਹੋ ਰਹੀ ਹੈ ਨਾ। ਤੇ ਜਿਹੜਾ ਆ ਸੇਫਟੀ ਬੰਨ੍ਹ ਆ, ਇਹਦੇ ਤੇ ਵੀ ਮੌਕੇ ਤੇ ਹੁਣ ਸਾਰੇ ਅਫਸਰ ਸਾਹਿਬਾਨ ਪਹੁੰਚ ਗਏ ਨੇ। ਡੀਸੀ ਸਾਹਿਬ ਨਾਲ ਮੇਰੀ ਖੁਦ ਗੱਲ ਹੋਈ ਆ ਤੇ ਇਹ ਅੱਜ ਰਾਤ ਰਾਤ ਤੁਹਾਨੂੰ ਤਿਆਰ ਮਿਲੂਗਾ। ਇਸ ਤੋਂ ਇਲਾਵਾ ਇੱਕ ਹੋਰ ਸੇਫਟੀ ਬੰਨ੍ਹ ਦੀ ਜਿਹੜੀ ਲੋਕਾਂ ਨੇ ਇੱਛਾ ਜ਼ਾਹਿਰ ਕੀਤੀ ਸੀ, ਉਹ ਇਰੀਗੇਸ਼ਨ ਡਿਪਾਰਟਮੈਂਟ ਦੇ ਅੰਡਰ ਆਉਂਦਾ, ਉਹ ਵੀ ਐਕਸੀਅਨ ਸਾਹਿਬ ਨਾਲ ਮੇਰੀ ਗੱਲ ਹੋ ਗਈ ਤੇ ਉਹ ਵੀ ਜਿਹੜਾ ਵਾ ਉਹ ਇੱਕ ਦੋ ਦਿਨ 'ਚ ਉਹ ਵੀ ਬੰਨ੍ਹ ਜਿਹੜਾ ਵਾ ਉਹ ਤਿਆਰ ਹੋ ਜਾਊਗਾ। ਸੋ ਧੁੱਸੀ ਤਾਂ ਸਾਡੀ ਤਿਆਰੀ ਆ, ਪੱਕੀ ਕਰ ਹੀ ਰਹੇ ਆ। ਉਸ ਤੋਂ ਪਹਿਲਾਂ ਜਿਹੜਾ ਫਰੰਟ ਬੈਰੀਅਰ, ਜਿਹੜਾ ਫਸਟ ਬੈਰੀਅਰ ਅਸੀਂ ਕਹਿ ਸਕਦੇ ਹਾਂ, ਸੇਫਟੀ ਬੰਨ੍ਹ ਨੇ ਜਿੰਨੇ ਵੀ, ਉਹ ਸਾਰੇ ਰਿਪੇਅਰ ਹੋ ਕੇ ਅਸੀਂ ਪੂਰੀ ਤਰ੍ਹਾਂ ਪ੍ਰਸ਼ਾਸਨ ਜਿਹੜਾ ਵਾ ਸਕਸ਼ਮ ਆ, ਸਰਕਾਰ ਪ੍ਰਸ਼ਾਸਨ ਦੇ ਨਾਲ ਆ ਤੇ ਅਸੀਂ ਬਹੁਤ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਹੇ ਹਾਂ ਕਿ ਇਸ ਵਾਰੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊ। ਦੋ ਗੱਲਾਂ ਨੇ ਇਹਦੇ 'ਚ, ਹਨਾ, ਇੱਕ ਪ੍ਰੀਵੈਂਟਿਵ ਮੈਜਰ ਆ, ਹਨਾ ਜੀ, ਇਹ ਤਾਂ ਓਵਰ ਪ੍ਰੀਵੈਂਟਿਵ ਮੈਜਰ ਆ, ਹਨਾ। ਸਾਡੀ ਧੁੱਸੀ ਤੇ ਤਾਂ ਕੰਮ ਚੱਲ ਹੀ ਰਿਹਾ, ਤੁਸੀਂ ਦੇਖ ਰਹੇ ਹੋ, ਹਨਾ। ਇਹ ਜਿਹੜਾ ਇੱਕ ਫਸਟ ਜਿਹਨੂੰ ਆਪਾਂ ਫਰੰਟੀਅਰ ਕਹਿ ਸਕਦੇ ਆ, ਹਨਾ, ਇੱਕ ਸੇਫਟੀ ਬੰਨ੍ਹ ਆ। ਸੋ ਇਹ ਇੱਕ ਚਲੋ ਇੱਕ ਬਹੁਤ ਸੇਫਟੀ ਮੈਜਰ ਹੈਗਾ। ਚਲੋ ਇਹ ਹੁਣ ਮੌਕੇ ਤੇ ਮੈਨੂੰ ਪਤਾ ਲੱਗਿਆ, 2 ਘੰਟੇ ਪਹਿਲਾਂ ਪਤਾ ਲੱਗਿਆ, ਘਸੀਟਪੁਰ ਮੀਟਿੰਗ ਕਰ ਰਹੇ ਸੀ, ਇੱਥੋਂ 60 ਕਿਲੋਮੀਟਰ, ਉਸੇ ਟਾਈਮ ਅਸੀਂ ਇੱਥੇ ਪਹੁੰਚੇ ਆ। ਸੋ ਹੁਣ ਇਹ ਜ਼ਿੰਮੇਵਾਰੀ ਨਾਲ ਤੁਹਾਨੂੰ ਮੈਂ ਬਿਆਨ ਦਿੰਨਾ ਕਿ ਅੱਜ ਹੋ ਗਿਆ ਔਰ ਇਹਦੀ ਵੀ ਮੈਂ ਇਹਨੂੰ, ਇਹ ਤਾਂ ਜਸਟ ਇੱਕ ਸੇਫਟੀ ਬੰਨ੍ਹ ਤਿਆਰ ਕਰ ਰਹੇ ਆ, ਪਰ ਐਸਡੀਓ ਸਾਹਿਬ ਨਾਲ ਮੇਰੀ ਗੱਲ ਹੋ ਗਈ ਕਿ ਤੁਸੀਂ ਇਹਦੀ ਪ੍ਰੋਜੈਕਟ ਰਿਪੋਰਟ ਬਣਾਓ ਕਿ ਇਹ ਸੇਫਟੀ ਬੰਨ੍ਹ ਨੂੰ ਵੀ ਕਿੱਦਾਂ ਪੱਕਿਆ ਕਰਨਾ, ਤਾਂ ਕਿ ਕਦੀ ਵੀ ਜ਼ਿੰਦਗੀ ਦੁਬਾਰਾ ਸੇਫਟੀ ਬੰਨ੍ਹ ਬਣਾਉਣ ਦੀ ਲੋੜ ਨਾ ਪਵੇ। ਇੱਥੇ ਪੱਕਾ ਹੀ ਜਿਹੜਾ ਵਾ ਉਹ ਸੇਫਟੀ ਮੈਜਰ ਪ੍ਰੋਜੈਕਟ ਜਿਹੜਾ ਵਾ ਉਹ ਆ ਜਾਏ। ਉਹ ਵੀ ਰਿਪੋਰਟ ਜਿਹੜੀ ਆ ਉਹ ਮੈਨੂੰ ਐਸਡੀਓ ਸਾਹਿਬ ਬਣਾ ਕੇ ਦੇਣਗੇ। ਮੇਰੇ ਡੀਸੀ ਸਾਹਿਬ ਨਾਲ ਮੀਟਿੰਗ ਆ ਇਸੇ ਸਬੰਧ ਦੇ ਵਿੱਚ ਤੇ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਆ, ਉਹਨਾਂ ਵੱਲੋਂ ਪੂਰਾ ਆਸ਼ਵਾਸਨ ਦਵਾਇਆ ਗਿਆ ਮੈਨੂੰ ਕਿ ਪੂਰੀ ਤਿਆਰੀ ਆ, ਪਰ ਮੈਂ ਖੁਦ ਆਪ ਜਾ ਕੇ ਕੱਲੀ ਕੱਲੀ ਜਿਹੜੀ ਆ ਉਹ ਆ ਤਿਆਰੀ ਦੀ ਉਹ ਆਪਾਂ ਜਿਹੜਾ ਨਿਰੀਖਣ ਕਰਾਂਗੇ ਤੇ ਜਿੱਥੇ ਵੀ ਕੋਈ ਕਮੀ ਪੇਸ਼ੀ ਲੱਗੂਗੀ, ਬਤੌਰ ਲੋਕਾਂ ਦੇ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਉਹ ਪੂਰੀ ਕਰਵਾਵਾਂਗੇ, ਕਿਉਂਕਿ ਇਹ ਤਾਂ ਸਾਡੇ ਆਪਣੇ ਲੋਕ ਨੇ, ਆਪਣੇ ਘਰ ਨੇ, ਠੀਕ ਹੈ ਜੀ। ਇੱਥੇ ਆਪਾਂ ਕੋਈ ਲੀਡਰੀ ਕਰਨ ਨਹੀਂ ਆਏ, ਆਪਾਂ ਕੋਈ ਇੱਥੇ ਫੋਟੋਆਂ ਖਿਚਾਉਣ ਨਹੀਂ ਆਏ। ਇਹ ਤਾਂ ਸਾਨੂੰ ਓਨਾ ਹੀ ਦੁੱਖ ਆ ਜਿੰਨਾ ਇੱਥੇ ਲੋਕਾਂ ਨੂੰ ਦੁੱਖ ਆ। ਸੋ ਕੱਲੀ ਕੱਲੀ ਚੀਜ਼ ਦੀ ਜਾਂਚ ਹੋਊਗੀ ਔਰ ਪੂਰੀ ਤਿਆਰੀ ਦੇ ਨਾਲ ਇਸ ਵਾਰੀ ਇਹ ਜਿਹੜੀ ਮੀਂਹ ਦੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ।
ਦੇਖੋ ਜੀ, ਮੈਂ ਘਰੇ ਸੀਗਾ ਤੇ 2 ਕੁ ਵਜੇ ਦੇ ਕਰੀਬ ਮੈਨੂੰ ਤੁਹਾਡੇ ਮੀਡੀਅਮ ਦੇ ਮਾਧਿਅਮ ਰਾਹੀਂ ਪਤਾ ਲੱਗਾ ਕਿ ਪਾਣੀ ਦਾ ਸਤਰ ਜਿਹੜਾ ਵੱਧ ਰਿਹਾ ਵਾ। ਤੇ ਮੈਂ ਉਸੇ ਵੇਲੇ ਇੱਥੇ ਆਇਆ ਤੇ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਤੇ ਉਹਦੇ ਨਾਲ ਹੋਰ ਵੀ ਪ੍ਰਸ਼ਾਸਨ ਨੂੰ ਵੀ ਮੈਂ ਅਨਾਉਂਸ ਕੀਤਾ। ਏਡੀਸੀ ਸਾਹਿਬ ਨੂੰ ਕਾਲ ਕੀਤੀ ਹੈ ਕਿ ਕ੍ਰਿਟੀਕਲ ਸਿਚੁਏਸ਼ਨ ਹੈਗੀ ਆ। ਅਜੇ ਤੱਕ ਤੇ ਲੋਕਾਂ ਨੂੰ ਡਰ ਨਹੀਂ, ਮਤਲਬ ਕਿ ਮੈਂ ਕਹਿਣਾ ਚਾਹੁੰਦਾ ਮਾਧਿਅਮ ਰਾਹੀਂ ਕਿ ਅਜੇ ਠੀਕ ਹੈਗਾ, ਕੋਈ ਡਰਨ ਵਾਲੀ ਚਿੰਤਾ ਨਹੀਂ, ਬਟ ਪ੍ਰਸ਼ਾਸਨ ਤੇ ਸਰਕਾਰ ਤੁਹਾਡੇ ਨਾਲ ਆ। ਅਸੀਂ ਜਿਹੜੀ ਵੀ ਕ੍ਰਿਟੀਕਲ ਸਿਚੁਏਸ਼ਨ, ਅਸੀਂ ਆਪ ਹੀ ਜਿੱਦਾਂ ਦੇ ਘਰੇ ਬੈਠੇ ਸੀ, ਇੱਦਾਂ ਦੌੜ ਕੇ ਆ ਗਏ ਆ। ਆਣ ਕੇ ਏਡੀਸੀ ਸਾਹਿਬ ਨਾਲ ਟੱਚ ਕਰਕੇ, ਐਸਡੀ ਐਕਸੀਅਨ ਸਾਹਿਬ ਨਾਲ, ਪੀਡਬਲਯੂਡੀ ਸਾਹਿਬ ਨਾਲ ਰਾਬਤਾ ਕਰਕੇ ਤੇ ਹੁਣ ਅਸੀਂ ਮਿੱਟੀ ਦਾ ਪ੍ਰਬੰਧ ਕਰ ਦਿੱਤਾ। ਬੋਰੇ ਵਗੈਰਾ ਆ ਗਏ ਆ, ਲੇਬਰ ਵੀ ਆ ਚੁੱਕੀ ਆ। ਆਪਾਂ ਇੱਥੇ ਕੰਮ ਸਟਾਰਟ ਕਰਾਉਣਗੇ ਆਪਣੇ ਵੱਲੋਂ। ਅਸੀਂ ਜਿੱਦਾਂ ਮਰਜ਼ੀ ਹੋਏ, ਪਹਿਲ ਇੱਕ ਤਾਂ ਮੇਰਾ ਇਲਾਕਾ ਆਪਣਾ ਖੁਦ ਦਾ, ਉਤੋਂ ਸਰਕਾਰ ਦੀ ਜ਼ਿੰਮੇਵਾਰੀ ਆ, ਤੇ ਅਸੀਂ ਹਮੇਸ਼ਾ ਸਰਕਾਰ ਆਪਣੇ ਪਰਿਵਾਰ ਦੇ ਨਾਲ ਹਮੇਸ਼ਾ ਖੜੀ ਰਹੇਗੀ। ਰਹੀ ਗੱਲ ਧੁੱਸੀ ਦੀ, ਧੁੱਸੀ ਅੱਜ ਤੋਂ ਕਈ 40-50 ਸਾਲ ਪਹਿਲਾਂ ਦੀ ਸੀਗੀ।
ਤੇ ਕੁਦਰਤੀ ਆਫਤ ਅੱਗੇ ਕਿਸੇ ਦਾ ਵੀ ਜ਼ੋਰ ਹੈ ਨਹੀਂ, ਉਹ ਭਾਵੇਂ ਸਰਕਾਰ ਜਿਹੜੀ ਮਰਜ਼ੀ ਆ, ਜੇ ਸਾਡੀ ਆ ਜਾਂ ਕਿਸੇ ਵੀ ਆ, ਜਿਹੜੀ ਕੁਦਰਤੀ ਆਫਤ ਆ ਉਹਨਾਂ ਅੱਗੇ ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਪਰ ਹਾਂ, ਸਰਕਾਰ ਜਿਹੜੀ ਯਤਨ ਕਰਦੀ ਆ, ਜਿੱਦਾਂ ਹੁਣ ਪਤਾ ਲੱਗਾ ਅਸੀਂ ਮੌਕੇ ਤੇ ਪਹੁੰਚੇ, ਸਰਕਾਰ ਹਮੇਸ਼ਾ ਹੀ ਤਤਪਰ ਆਪਣੇ ਬੰਦਿਆਂ ਦੇ ਨਾਲ।
ਇਹਨਾਂ ਦਾ ਧੰਨਵਾਦ ਕਰਦੇ ਹਾਂ। ਹਾਂਜੀ। ਇੱਥੇ ਆ ਕੇ ਇਹਨਾਂ ਨੇ ਮੌਕੇ ਦੇ ਉੱਤੇ ਆ ਕੇ ਵੇਖਿਆ ਵੀ ਜੋ ਪਿਛਲੇ ਹਾਲਾਤ ਸੀ। ਹਾਂਜੀ, ਅਸੀਂ ਇੱਕ ਬੇਨਤੀ ਜ਼ਰੂਰ ਕਰਾਂਗੇ ਵੀ ਇਹ ਜਿਹੜੀ ਧੁੱਸੀ ਆ, ਸੜਕ ਚਲੋ ਬਣ ਰਹੀ ਆ, ਇਹਦੇ ਨਾਲ ਨਾਲ ਜਿਹੜਾ ਪੱਥਰ ਲਗਾਇਆ ਜਾਏ, ਪੱਥਰ ਲੱਗ ਕੇ ਪੂਰੀ ਜਿਹੜੀ ਸਟੱਡ ਵੱਜਣ ਤੇ ਨਾਲ ਪੱਥਰ ਲੱਗੇ ਅੱਗੇ ਤੇ ਫੇਰ ਜਿਹੜਾ ਇਹ ਜਿਹੜੀ ਇਹਦੀ ਰੋਕਥਾਮ ਹੋ ਸਕਦੀ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਲੋਕਾਂ ਦਾ ਵਿਸ਼ਵਾਸ ਵਿੱਚ ਆਏ ਨੇ ਵੀ ਜਿਹੜਾ ਪਾਣੀ ਜਿਹੜਾ ਹੁਣ ਵਧਣ ਡਿਆ, ਪਤਾ ਕੋਈ ਨਹੀਂ ਰਾਤ ਦਾ। ਹਾਂਜੀ, ਵੀ ਜੇ ਤੁਸੀਂ ਕੋਈ ਖਤਰੇ ਵਾਲੀ, ਜੇ ਮਗਰਲੇ ਪਾਣੀ ਇਤਨਾ ਹੀ ਛੱਡਿਆ ਗਿਆ, ਮੀਂਹ ਬਾਰਿਸ਼ ਪੈਂਦੀ ਗਈ ਤੇ ਪਾਣੀ ਵਧ ਵੀ ਸਕਦਾ ਵਾ। ਹਾਂਜੀ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।